ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜੀ ਤੀਸਰੀ ਕਾਊਂਸਲਿੰਗ ਆ ਗਈ, ਤੀਸਰੀ ਕਾਊਂਸਲਿੰਗ ਕਿਹੜੇ ਕਿਹੜੇ ਸਟੇਸ਼ਨਾਂ ਤੇ ਹੋਣੀ ਆ, ਅੱਜ ਦੀ ਵੀਡੀਓ ਦਾ ਮਕਸਦ ਇਹ ਆ। ਚੈਨਲ ਤੇ ਪਹਿਲੀ ਵਾਰ ਆਏ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਸਾਰੀ ਵੀਡੀਓ ਐਂਡ ਤੱਕ ਦੇਖਿਓ। ਤੇ ਜਿਹੜੀ ਤੀਸਰੀ ਕਾਊਂਸਲਿੰਗ ਕਿਹੜੇ ਕਿਹੜੇ ਸਥਾਨ ਤੇ ਹੋ ਰਹੀ ਆ? ਅੰਮ੍ਰਿਤਸਰ ਦੇ ਵਿੱਚ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ, ਉੱਥੇ ਹੋ ਰਹੀ ਹੈ ਜੀ। ਬਰਨਾਲਾ ਵਿੱਚ ਸਕੂਲ ਆਫ ਐਮੀਨੈਂਸ, ਮਾਫ ਕਰਨਾ, ਬਰਨਾਲਾ ਡਿਸਟ੍ਰਿਕਟ, ਉੱਥੇ ਹੋ ਰਹੀ ਹੈ ਜੀ। ਬਠਿੰਡਾ ਵਿੱਚ ਮੈਰੀਟੋਰੀਅਸ ਸਕੂਲ ਬਠਿੰਡਾ ਹੈ। ਫਰੀਦਕੋਟ ਦੇ ਵਿੱਚ PM Shri Mahinder Brar Sambhi Government Girls Senior Secondary, Faridkot ਨੇੜੇ ਬੱਸ ਸਟੈਂਡ। ਫਤਿਹਗੜ੍ਹ ਸਾਹਿਬ ਦੇ ਵਿੱਚ ਡਾਈਟ ਆ ਜਿਹੜੀ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਈਟੀਟੀ ਦਾ ਕੋਰਸ ਕਰਾਇਆ ਜਾਂਦਾ, ਆਪੋਜੀਟ ਉਹਦੇ ਗਵਰਨਮੈਂਟ ਹਸਪਤਾਲ ਆ। ਫਾਜ਼ਿਲਕੇ ਵਿੱਚ ਸਕੂਲ ਆਫ ਐਮੀਨੈਂਸ ਫਾਜ਼ਿਲਕਾ। ਫਿਰੋਜ਼ਪੁਰ ਦੇ ਵਿੱਚ ਮੈਰੀਟੋਰੀਅਸ ਸਕੂਲ ਫਿਰੋਜ਼ਪੁਰ ਇੱਥੇ ਬਣੀ ਹੋਇਆ। ਗੁਰਦਾਸਪੁਰ ਦੇ ਵਿੱਚ ਵੀ ਹੈਗਾ ਮੈਰੀਟੋਰੀਅਸ ਸਕੂਲ ਗੁਰਦਾਸਪੁਰ। ਹੁਸ਼ਿਆਰਪੁਰ ਦੇ ਵਿੱਚ ਮੈਰੀਟੋਰੀਅਸ ਸਕੂਲ ਤਲਵਾੜਾ। ਜਲੰਧਰ ਵਿੱਚ ਮੈਰੀਟੋਰੀਅਸ ਸਕੂਲ ਜਲੰਧਰ। ਕਪੂਰਥਲਾ ਵਿੱਚ ਹਿੰਦੂ ਕੰਨਿਆ ਕਾਲਜ ਸਕੂਲ ਕਪੂਰਥਲਾ। ਲੁਧਿਆਣਾ ਵਿੱਚ ਮੈਰੀਟੋਰੀਅਸ ਸਕੂਲ ਲੁਧਿਆਣਾ। ਮਲੇਰਕੋਟਲਾ ਵਿੱਚ ਅਲਫਲਾਹ ਸੀਨੀਅਰ ਪਬਲਿਕ, ਠੰਡੀ ਸੜਕ, ਮਲੇਰਕੋਟਲਾ। ਮਾਨਸਾ ਦੇ ਵਿੱਚ School of Eminence Mansa, Government Senior Boys School Mansa. Moga ਦੇ ਵਿੱਚ ਜਿਹੜਾ ਹੈਗਾ ਉਹ ਹੈ room number 412 A, Sutlej Complex, Mini Secretariat Office, District Education Officer, Moga. Pathankot ਵਿੱਚ ਜੀਜੀਐਸ ਕਾਲਜ ਪਠਾਨਕੋਟ। ਪਟਿਆਲਾ ਵਿੱਚ ਮੈਰੀਟੋਰੀਅਸ ਸਕੂਲ ਪਟਿਆਲਾ। ਰੂਪਨਗਰ ਵਿੱਚ ਜੀਜੀਐਸ ਗਰਲਜ਼ ਰੂਪਨਗਰ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿੱਚ ਮੈਰੀਟੋਰੀਅਸ ਸਕੂਲ ਮੋਹਾਲੀ। ਸੰਗਰੂਰ ਵਿੱਚ ਮੈਰੀਟੋਰੀਅਸ ਸਕੂਲ ਸੰਗਰੂਰ। ਸ਼ਹੀਦ ਭਗਤ ਸਿੰਘ ਨਗਰ ਵਿੱਚ ਪੀਐਮ ਸ਼੍ਰੀ ਜੀਜੀਐਸ ਸਕੂਲ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ BRC ਹਾਲ, ਡਿਸਟ੍ਰਿਕਟ ਐਜੂਕੇਸ਼ਨ ਆਫਿਸ, ਸ੍ਰੀ ਮੁਕਤਸਰ ਸਾਹਿਬ। ਤਰਨਤਾਰਨ ਦੇ ਵਿੱਚ ਜੀਜੀਐਸ ਅਲਾਦੀਨਪੁਰ, ਇਹਦੇ ਵਿੱਚ ਜਿਹੜਾ ਹੋਣੀ ਆ। ਇੱਥੇ 23 ਜ਼ਿਲ੍ਹਿਆਂ ਦੇ ਵਿੱਚ ਤੁਹਾਡੀ ਜਿਹੜੀ ਕਾਉਂਸਲਿੰਗ ਚੱਲਣੀ ਆ। ਤੇ ਇੱਕ ਇਹ ਆ, ਜਿੱਥੇ ਵੀ ਤੁਹਾਨੂੰ ਨੇੜੇ ਪੈਂਦਾ ਉੱਥੇ ਕਾਉਂਸਲਿੰਗ ਕਰਾ ਲਓ, ਵੀ ਜ਼ਰੂਰੀ ਨਹੀਂ ਜਿਹੜੇ ਜ਼ਿਲ੍ਹੇ ਦੇ ਵਿੱਚ ਹੈਗੇ ਹੋ ਤੁਸੀਂ ਉਸੇ ਦੀ ਕਰਾਉਣੀ ਆ, ਵੀ ਜਿਸ ਜ਼ਿਲ੍ਹੇ ਨਾਲ ਸੰਬੰਧਿਤ ਹੋਵੋਗੇ ਇਹ ਜ਼ਰੂਰੀ ਨਹੀਂ, ਜਿਹੜਾ ਤੁਹਾਨੂੰ ਨੇੜੇ ਪੈਂਦਾ ਕਿਤੇ ਵੀ ਜਾ ਕੇ ਆਪਣੀ ਕਾਉਂਸਲਿੰਗ ਕਰਾ ਸਕਦੇ ਹੋ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਵਾਂਗੇ। ਮੈਰੀਟੋਰੀਅਸ ਸਕੂਲ ਦੇ ਦਾਖਲਿਆਂ ਪ੍ਰਤੀ ਕੋਈ ਵੀ ਜਿਹੜੀ ਜਾਣਕਾਰੀ ਨਾਲ ਦੀ ਨਾਲ ਅਪਡੇਟ ਕੀਤੀ ਜਾਂਦੀ ਹੈ। ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਵਿਦਿਆਰਥੀਆਂ ਤੱਕ ਸ਼ੇਅਰ।